ਹਾਂਜੀ ਹਾਂਜੀ ਮੈਂ ਵਿਜੇ ਕੁਮਾਰ ਪੈਂਤੀਪੁਰ ਨੇ ਪ੍ਰੋਡਿਊਸਰ ਹਾਂ ਇੱਕ ਮੰਦਭਾਗੀ ਘਟਨਾ ਜਿਹੜੀ ਵਾਪਰੀ ਹੈਗੀ ਆ ਉਹਦੇ ਦਰਮਿਆਨ ਸਾਡੇ ਪਿੰਡ ਦਾ ਇੱਕ ਲੜਕਾ ਜੋ ਕਿ ਮੇਰੇ ਹੀ ਗਵਾਂਢ ਵਿੱਚ ਮੇਰੇ ਵਾਰਡ ਦਾ ਹੀ ਪੁੱਤਰ ਹੈ ਉਹਦੇ ਮਾਤਾ ਪਿਤਾ ਗਰੀਬ ਹਨ ਤੇ ਵਿਚਾਰਾ ਇਕੱਲਾ ਹੀ ਘਰ ਦਾ ਕਮਾਉਂ ਸੀ ਉਸ ਬੱਚੇ ਨਾਲ ਮੰਦਭਾਗੀ ਘਟਨਾ ਵਾਪਰੀ ਆ ਉਸ ਬੱਚੇ ਨੂੰ ਉਹਦੇ ਮਿੱਤਰ ਚਾਰੇ ਨੇ ਹੀ ਤਕਰੀਬਨ ਉਹਨੂੰ ਆਪਣੇ ਕੋਲ ਬੁਲਾ ਕੇ ਸ਼ੱਕੀ ਹਾਲਾਤਾਂ ਦੇ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ ਅੱਜ 3 ਦਿਨ ਹੋ ਗਏ ਆ ਅਸੀਂ ਫਿਰ ਉਸ ਪ੍ਰਸ਼ਾਸਨ ਦੇ ਕੋਲ ਗਏ ਆ। ਉਹਨਾਂ ਨੇ ਸਾਨੂੰ ਵਾਅਦਾ ਕੀਤਾ ਕਿ ਅਸੀਂ ਇਸ ਸਬੰਧੀ ਕਾਰਵਾਈ ਕਰਾਂਗੇ। ਸਾਨੂੰ ਪਹਿਲਾਂ ਇਸ ਗੱਲ ਦੀ ਨੋਟਿਸ ਨਹੀਂ ਸੀ। ਉਸ ਮੁੰਡੇ ਨੇ ਆਪਣੀ ਜਾਨ ਦਾ ਖਤਰਾ ਪਹਿਲਾਂ ਹੀ ਕਿਸੇ ਵਿਅਕਤੀ ਪ੍ਰਤੀ ਪ੍ਰਗਟ ਕੀਤਾ ਸੀਗਾ। ਅਸੀਂ ਐਸਐਚਓ ਸਾਹਿਬ ਨੂੰ ਮਿਲ ਕੇ ਸਾਡੀ ਸਾਰੀ ਟੀਮ ਉਹਨਾਂ ਕੋਲ ਗਏ ਸੀਗੇ ਆਪਾਂ। ਅਸੀਂ ਉਹਨਾਂ ਨੂੰ ਸਾਰੀ ਸਿਵੈਸਾ ਆਪਣੀ ਸੁਣਾਈ ਹੈਗੀ ਆ। ਉਹਨਾਂ ਨੇ ਸਾਨੂੰ ਅੱਜ ਸ਼ਾਮ ਤੱਕ ਦਾ ਸਮਾਂ ਦਿੱਤਾ ਸੀਗਾ। ਪਰ ਅਸੀਂ ਪਰਿਵਾਰਕ ਮੈਂਬਰਾਂ ਨੇ ਇਹ ਸਲਾਹ ਕੀਤੀ ਆ ਕਿ ਅਸੀਂ ਪ੍ਰਸ਼ਾਸਨ ਨੂੰ 2 ਦਿਨ ਦਾ ਵਕਤ ਦਿੰਨੇ ਆ। ਕਿ ਸਾਡੇ ਨਾਲ ਜੋ ਹੋਇਆ ਵਾਪਰੀ ਘਟਨਾ ਆ ਉਹਦੇ ਤਹਿਤ ਮੁੰਡੇ ਦੇ ਫੋਨ ਨੰਬਰ ਕਾਲ ਡਿਟੇਲ ਤੇ ਉਸ ਏਰੀਆ ਦਾ ਸਰਵਿਸ ਵਿੱਚ ਲਗਾ ਕੇ ਇਹ ਦੱਸਿਆ ਜਾਵੇ ਕਿ ਮੁੰਡਾ ਮੈਂ ਐਜ਼ ਅ ਮੈਂਬਰ ਪੰਚਾਇਤ ਪੂਰੀ ਪੰਚਾਇਤ ਪਿੰਡ ਬੜੈਸੋ ਇਸ ਗੱਲ ਦਾ ਦਾਵਾ ਕਰਦੀ ਆ ਕਿ ਮੁੰਡਾ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਨਸ਼ਾ ਨਹੀਂ ਕਰਦਾ ਸੀ ਕਿ ਸਾਡੇ ਕੋਲ ਅੱਜ ਕੱਲ੍ਹ ਕੱਰਸੋਂ ਜਦੋਂ ਵੀ ਮਰਜ਼ੀ ਲਿਖਵਾ ਲੈਣ ਉਸ ਮੁੰਡੇ ਦੇ ਨਾਲ ਮੰਦ ਭਾਗੀ ਘਟਨਾ ਹੋਈ ਆ ਉਸ ਮੁੰਡੇ ਦਾ ਕਤਲ ਕੀਤਾ ਗਿਆ ਗਨੀਤ ਕੁਮਾਰ ਮੇਰਾ ਭਰਾ ਹੈ ਛੋਟਾ ਉਹ ਕੱਲ ਤੋਂ ਸਕੂਟਰੀ ਲੈ ਕੇ ਆਪਣੇ ਮੇਰੀ ਮੰਮੀ ਨੂੰ ਜਦੋਂ ਸੇ ਘਰ ਦੇ ਵਿੱਚ ਛੱਡ ਕੇ 8 ਵਜੇ ਗਿਆ ਮੁੜ ਕੇ ਉਹ ਵਾਪਸ ਨਹੀਂ ਆਇਆ ਉਸ ਤੋਂ ਬਾਅਦ ਸਵੇਰ ਨੂੰ ਜਿੱਦਾਂ ਸਾਡੇ ਖਬਰ ਆਈ ਕਿ ਹਾਂਜੀ ਮੇਰਾ ਤਾਇਆ ਆਇਆ ਕਿ ਅਨੂ ਘਰੇ ਨਹੀਂ ਆਇਆ ਕਿ ਕਿੱਥੇ ਆ ਉਹ ਤੋਂ ਬਾਅਦ ਜਾਂ ਦੇਖਣ ਗਏ ਤੇ ਮੰਮੀ ਹੋਣੀ ਬੋਲਦੇ ਕਿ ਲੈ ਕੇ ਆਓ ਉਹਨੂੰ ਕਿੱਥੇ ਗਿਆ ਕਿੱਥੇ ਨਹੀਂ ਗਿਆ ਤੇ ਅਸੀਂ ਲੱਬ ਦੇ ਲੱਬ ਦੇ ਕੇ ਮੁੰਡਿਆਂ ਨੇ ਨਾਲ ਆਪਸ ਵਿੱਚ ਹੀ ਗੱਲ ਉਹਨਾਂ ਦੇ ਗੱਲਾਂ ਕੀਤੀਆਂ ਤੇ ਉਹ ਲੱਬ ਦੇ ਲੱਬ ਦੇ ਅਸੀਂ ਬੇਲੇੜਾ ਪਹੁੰਚੇ ਉੱਥੇ ਦੇ ਸਰਪੰਚ ਨੇ ਕਾਲ ਕਰਕੇ ਦੱਸਿਆ ਸੀ ਕਿ ਜੀ ਤੁਹਾਡਾ ਬੱਚਾ ਇੱਥੇ ਕਿ ਆਇਆ ਤੇ ਅਸੀਂ ਜਾ ਕੇ ਉਹਨੂੰ ਲਿਆਂਦਾ ਪੁਲਸਾ ਜੀ ਪੁਲਸ ਨੇ ਆਪਣੀ ਕਾਰਵਾਈ ਕੀਤੀ ਆਪਣਾ ਗਲਾਸਾ ਜਿਹਾ ਕਿ ਜੀ ਆਪਾਂ ਇਹਨੂੰ ਆਪਣੇ ਇਨਸਾਫ ਤੋਂ ਲਾਵਾਂਗੇ ਤੇ ਅੱਜ ਅੱਜ 3 ਦਿਨ ਹੋ ਗਏ ਆ ਜੀ ਅੱਜ ਤੱਕ ਸਾਨੂੰ ਉਹ ਇਨਸਾਫ ਨਹੀਂ ਮਿਲਿਆ ਅੱਜ ਫੇਰ ਅਸੀਂ ਉੱਥੇ ਆਣੇ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਏ ਉਸ ਬੰਦੇ ਦੇ ਖਿਲਾਫ ਮੋਨੂ ਗੁੱਜਰ ਦੇ ਖਿਲਾਫ ਉੱਤੇ ਛੱਕ ਸੀ ਤੇ ਉਹਦੀ ਆਡੀਓ ਟੇਪ ਵੀ ਆ ਸਾਡੇ ਕੋਲ ਸਬੂਤ ਵੀ ਆ ਉਹ ਸਾਰਾ ਕੁਝ ਦਿੱਤਾ ਜੀ ਜੇ ਅੱਜ ਤੱਕ ਉਹਨਾਂ ਨੇ ਇਨਸਾਫ ਸਾਨੂੰ ਨਾ ਦਿੱਤਾ ਰਾਤ ਤੱਕ ਕੱਲ ਤੱਕ ਮੇਰਾ ਸਾਹੀ ਕੱਲ ਨੂੰ ਉੱਥੇ ਜਾਮ ਲਾਵਾਂਗੇ ਬੰਦ ਕਰਾਂਗੇ ਰੋਡ ਮੇਰਾ ਨਾਮ ਹੈ ਗੁਰਾ ਜਾਨੀ ਪਿੰਡ ਬਡੇਸਰੋ ਤਹਿਸੀਲ ਗੜਸ਼ੰਕਰ ਗਿਲਾਹ ਸ਼ਹਿਰ ਪਰ ਤਾਂ ਮੇਰਾ ਪੁੱਤ ਦਾ ਨਾਮ ਸੀ ਦਲਿਤ ਕੁਮਾਰ ਤਾਂ ਉਹ ਸ਼ਾਮ ਨੂੰ ਮੈਨੂੰ 8 ਵਜੇ ਘਰ ਛੱਡ ਕੇ ਚਲਾ ਗਿਆ ਮੈਨੂੰ ਕੋਈ ਪਤਾ ਨਹੀਂ ਕਿ ਕਿੱਥੇ ਗਿਆ ਕਿੱਥੇ ਨਹੀਂ ਤਾਂ ਦੋ ਦਿਨ ਸਵੇਰੇ ਸਾਨੂੰ ਪਤਾ ਲੱਗਿਆ ਕਿਸੇ ਤੇ 7 ਵਜੇ ਸਵੇਰੇ ਲਈ ਐਥੇ ਤੁਹਾਡਾ ਬੱਚਾ ਪਿਆ ਹੈ ਤੁਸੀਂ ਆ ਕੇ ਲੈ ਜਾਓ ਪਿੰਡ ਆਪਣੀ ਬੇਡੋ ਦੇਖੋ ਤਾਂ ਸਾਨੂੰ ਇਨਸਾਫ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਅਸੀਂ ਹੈਗੇ ਬਹੁਤ ਗਰੀਬ ਬੰਦੇ ਸਾਡਾ ਪਿੱਛੇ ਕਮਾਣ ਵਾਲਾ ਕੋਈ ਹੈ ਨਹੀਂ ਬੱਚਾ ਬੇਟਾ ਮੇਰਾ بڑا ਹੈਗਾ ਉਹ ਆਪਣਾ ਪਰਿਵਾਰ ਲੈ ਕੇ ਜੁੜਾ ਰਹਿੰਦਾ ਪੁਲਿਸ ਨੇ ਕੀ ਵਿਚਾਰਤਾ ਆਪ ਕੋ ਪੁਲਿਸ ਨੇ ਸਾਨੂੰ ਕੋਈ ਨਹੀਂ ਸਾਰੀ ਸੁਣਾਈ ਦਿੱਤੀ ਹੈਗੀ ਵੀ ਅੱਜ ਦਾ ਟਾਈਮ ਦਿੱਤਾ ਸਾਡੇ મારી કોઈ સુની આઈને કીતી આજ अगला प्रोग्राम ਕੀ ਹੈ ਤੁਹਾਡਾ अगला ਇਹ ਆ ਸਾਡਾ ਜੀ ਕਿ ਸਾਨੂੰ ਇਨਸਾਫ ਚਾਹੀਦਾ ਸਾਨੂੰ ਬੰਦਾ ਸਾਹਮਣੇ ਚਾਹੀਦਾ